ਮੈਂ ਕਿਹਾ ਨਾ, ਕਦੇ ਵੀ ਨਿੱਕੇ ਹੁੰਦੇ ਬੱਚਿਆਂ ਦਾ ਜ਼ਿੰਦਗੀ ਚੋਂ ਮਾਂ ਜਾਂ ਪਿਓ ਨਹੀਂ ਜਾਣਾ ਚਾਹੀਦਾ। ਤੇ ਜਦੋਂ ਬਜ਼ੁਰਗ ਹੋ ਜੇ ਬੰਦਾ, ਬੁਢੇਪਾ ਆ ਜੇ ਬੰਦੇ ਤੇ ਜਾਂ ਬੁੜੀ ਤੇ ਜਾਂ ਬੰਦੇ ਤੇ, ਤੇ ਉਹਨਾਂ ਦਾ ਕੋਈ ਗੱਭਰੂ ਧੀ ਜਾਂ ਪੁੱਤ ਨਹੀਂ ਜ਼ਿੰਦਗੀ ਚੋਂ ਜਾਣਾ ਚਾਹੀਦਾ, ਕਿਉਂਕਿ ਇਹ ਚੀਜ਼ਾਂ ਇਹੋ ਜਿਹੀਆਂ ਹੈ, ਜਦੋਂ ਤਾਂ ਨਿੱਕੇ ਹੁੰਦੇ ਬੱਚਿਆਂ ਦੀ ਜ਼ਿੰਦਗੀ 'ਚ ਉਹਨਾਂ ਦਾ ਮਾਂ ਪਿਓ ਉਹਨਾਂ ਨੂੰ ਛੱਡ ਕੇ ਚਲਿਆ ਜਾਂਦਾ ਤੇ ਬੱਚਿਆਂ ਦੀ ਜ਼ਿੰਦਗੀ ਸੁੰਨੀ ਹੋ ਜਾਂਦੀ ਆ। ਤੇ ਜਦੋਂ ਬੁੱਢੇ ਹੋਏ ਮਾਪਿਆਂ ਦਾ ਧੀ ਜਾਂ ਪੁੱਤ ਜ਼ਿੰਦਗੀ 'ਚੋਂ ਚਲਿਆ ਜਾਂਦਾ ਤੇ ਉਹਨਾਂ ਮਾਪਿਆਂ ਦਾ ਦੁਨੀਆ 'ਤੇ ਜਿਉਣ ਨਹੀਂ ਰਹਿੰਦਾ। ਉਹ ਮਾਪੇ ਜਿਉਂਦੇ ਤਾਂ ਹੈਗੇ ਆ, ਪਰ ਉਹ ਮਾਪੇ ਕਿਸੇ ਨਾ ਕਿਸੇ ਮਜਬੂਰੀ ਕਰਕੇ ਜਿਉਂਦੇ, ਜਿਵੇਂ ਕੋਈ ਆਪਦੇ ਪੋਤਿਆਂ ਪੋਤੀਆਂ ਮਾਰਾ ਕਹਿ ਦਿੰਦਾ ਮੈਂ ਜਿਉਂਦਾ, ਕੋਈ ਕਹਿ ਦਿੰਦਾ ਮੈਂ ਆਪਦੇ ਕਿਸੇ ਮਜਬੂਰੀ ਕਰਕੇ ਜਿਉਂਦਾ, ਕੋਈ ਮਤਲਬ ਕਿ ਕਹਿ ਦਿੰਦਾ ਮੈਂ ਕਿਸੇ ਮਜਬੂਰੀ ਕਰਕੇ ਜਿਉਂਦਾ। ਤੇ ਇਹੋ ਜਿਹੀ ਕੋਈ ਮਜਬੂਰੀ ਕੁਛ ਕੁ ਮੇਰੀ ਸੀ। ਮੈਂ ਵੀ ਇਹਨਾਂ ਗੱਲਾਂ ਨੂੰ ਬਹੁਤ ਫੋਲੋ ਕਰਦੀ ਸੀ। ਮੈਂ ਵੀ ਕਹਿੰਦੀ ਸੀਗੀ ਵੀ ਜੇ ਮੇਰੀ ਜ਼ਿੰਦਗੀ ਦੇ ਵਿੱਚ ਮੇਰਾ ਜੇ ਪ੍ਰਭਜੋਤ ਨਾ ਹੁੰਦਾ ਤੇ ਮੈਂ ਆਪਦੀ ਜ਼ਿੰਦਗੀ ਨੂੰ ਖਤਮ ਕਰ ਲੈਂਦੀ, ਕਿਉਂਕਿ ਇੱਕ ਜ਼ਿੰਦਗੀ ਆ ਨਾ ਜਿਹੜੀ, ਇਹ ਆਪਾਂ ਨੂੰ ਇੱਕ ਵਾਰੀ ਮਿਲਦੀ ਆ, ਆਪਾਂ ਨੂੰ ਵਾਰੀ ਵਾਰੀ ਨਹੀਂ ਮਿਲਦੀ ਹੈਗੀ। ਤੇ ਆਪਾਂ ਨੂੰ ਜਿਉਣ ਲਈ ਇਹਦੇ ਵਿੱਚ ਕੋਈ ਸਹਾਰਾ ਵੀ ਚਾਹੀਦਾ। ਵੈਸੇ ਤਾਂ ਸਹਾਰਾ ਰੱਬ ਤੋਂ ਉੱਚਾ ਕੋਈ ਨਹੀਂ ਹੁੰਦਾ, ਪਰ ਫਿਰ ਵੀ ਜਿਹੜੇ ਦੁਨੀਆ 'ਤੇ ਸਹਾਰੇ ਆ ਨਾ, ਜਿਨ੍ਹਾਂ ਕਰਕੇ ਦੁਨੀਆ 'ਚ ਆਪਣੀ ਪਹਿਚਾਣ ਆ, ਆਪਣੀ ਦੁਨੀਆ 'ਤੇ ਮਤਲਬ ਕਿ ਜ਼ਿੰਦਗੀ ਦੀ ਕਦਰ ਆ ਆਪਣੀ ਦੀ, ਉਹ ਇਨਸਾਨ ਜ਼ਿੰਦਗੀ 'ਚੋਂ ਕਦੇ ਨਹੀਂ ਜਾਣੇ ਚਾਹੀਦੇ। ਇੱਕ ਜਦੋਂ ਮਾਂ ਪਿਓ ਜ਼ਿੰਦਗੀ 'ਚੋਂ ਨਿੱਕੇ ਹੁੰਦੇ ਬੱਚਿਆਂ ਦਾ ਚਲਿਆ ਜਾਂਦਾ ਤੇ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ, ਤੇ ਜਦੋਂ ਬੁਢੇਪੇ ਦੇ ਵਿੱਚ ਮਾਂ ਪਿਓ ਦਾ ਧੀ ਜਾਂ ਪੁੱਤ ਜ਼ਿੰਦਗੀ 'ਚੋਂ ਚਲਿਆ ਜਾਂਦਾ ਤੇ ਮਾਪਿਆਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਆ। ਤੇ ਇਸੇ ਤਰ੍ਹਾਂ ਇੱਕ ਔਰਤ ਦੀ ਜ਼ਿੰਦਗੀ ਆ, ਜਦੋਂ ਜ਼ਿੰਦਗੀ 'ਚੋਂ ਚੜ੍ਹਦੀ ਉਮਰੇ ਪਤੀ ਦਾ ਸਾਇਆ ਚਲਿਆ ਜਾਵੇ ਨਾ, ਤੇ ਉਸ ਔਰਤ ਦੀ ਜ਼ਿੰਦਗੀ ਵੀ ਨਰਕ ਬਣ ਜਾਂਦੀ ਆ। ਸੋ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਇੱਦਾਂ ਦਾ ਟਾਈਮ ਕਿਸੇ ਤੇ ਨਾ ਆਵੇ, ਪਰਮਾਤਮਾ ਇੱਦਾਂ ਦੀ ਘੜੀ ਕਿਸੇ ਤੇ ਨਾ ਲੈ ਕੇ ਆਵੇ, ਕਿਉਂਕਿ ਇਹ ਜਿਹੜੇ ਵਿਛੋੜੇ ਆ ਜ਼ਿੰਦਗੀ ਦੇ ਵਿੱਚ, ਬੁੱਢੇ ਮਾਪਿਆਂ ਨੂੰ ਧੀ ਜਾਂ ਪੁੱਤ ਦਾ ਵਿਛੋੜਾ ਝੱਲਣਾ ਔਖਾ ਹੈ ਤੇ ਬਚਪਨ ਦੇ ਵਿੱਚ ਬੱਚਿਆਂ ਨੂੰ ਮਾਂ ਤੇ ਪਿਓ ਦਾ ਵਿਛੋੜਾ ਝੱਲਣਾ ਔਖਾ ਹੈ। ਤੇ ਮਤਲਬ ਕਿ ਜਵਾਨ ਉਮਰ ਦੇ ਵਿੱਚ ਪਤਨੀ ਨੂੰ ਪਤੀ ਦਾ ਵਿਛੋੜਾ ਤੇ ਪਤੀ ਨੂੰ ਪਤਨੀ ਦਾ ਵਿਛੋੜਾ ਝੱਲਣਾ ਬਹੁਤ ਜ਼ਿਆਦਾ ਔਖਾ ਹੈ। ਇਹ ਗੱਲਾਂ ਨੂੰ ਉਹੀ ਇਨਸਾਨ ਸਮਝ ਸਕਦਾ, ਉਹੀ ਇਨਸਾਨ ਸੋਚ ਸਕਦਾ ਜਿਹੜੇ ਇਨਸਾਨ 'ਤੇ ਬੀਤੀ ਹੋਵੇ। ਕਹਿੰਦੇ ਹੁੰਦੇ ਨਾ, ਜਿਸ ਤਨ ਲੱਗੀਆਂ ਸੋਈ ਜਾਣੇ, ਕੌਣ ਜਾਣੇ ਪੀੜ ਪਰਾਈ। ਪਰਾਈ ਪੀੜ ਨੂੰ ਕੋਈ ਨਹੀਂ ਜਾਣਦਾ, ਜਿਹਦੇ 'ਤੇ ਬੀਤਦੀ ਆ ਇਹ ਸਿਰਫ ਉਸੇ ਨੂੰ ਹੀ ਪਤਾ ਹੁੰਦਾ, ਜਾਂ ਜਿਹਦੇ ਜ਼ਿੰਦਗੀ 'ਚੋਂ ਗਏ ਹੁੰਦੇ ਆ ਉਹਨੂੰ ਪਤਾ ਹੁੰਦਾ। ਤੇ ਇਹੋ ਜਿਹੀਆਂ ਗੱਲਾਂ ਵੀ ਉਸੇ ਇਨਸਾਨ ਨੂੰ ਔੜਦੀਆਂ ਜਿਹਦੇ ਜ਼ਿੰਦਗੀ 'ਚੋਂ ਆਪਣੇ ਖਾਸ ਗਏ ਹੁੰਦੇ ਆ। ਠੀਕ ਆ, ਬਾਕੀ ਆਪਦੀ ਰਾਏ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਦਿਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਵਧੀਆ ਵਧੀਆ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਧੰਨਵਾਦ।